ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਮੁੱਲਾਂਪੁਰ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਕਾਲੇ ਜੈਡ ਬਲੈਕ ਬੱਕਰੇ ਦਾ ਸੌਦਾ ਬਾਈ ਜੀ। ਉਮਰ ਆ ਬਾਈ ਜੀ 13 ਮਹੀਨੇ, ਪੂਰਾ ਚੋਟੀ ਦਾ ਬੱਕਰਾ ਜੀ, ਕੌਂਕੇ ਵਾਲੇ ਭਰਾਵਾਂ ਦਾ ਬੱਕਰਾ ਬਾਈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਆਪਣਾ YouTube channel ਹੈ ਜੀ JATT LIFE 76, ਉਹਨੂੰ ਸਬਸਕ੍ਰਾਈਬ ਕਰ ਦਿਓ ਜੀ। ਨਾਲੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਵਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188। ਆ ਜਾਓ ਬਾਈ ਜੀ, ਦੇਖੋ ਵੀਡੀਓ ਬੱਕਰੇ ਦੀ, ਐਂਡ ਤੱਕ ਵੀਡੀਓ ਦੇਖਿਓ ਜੀ। 50,000 ਬਾਈ ਨੇ ਮੰਗਿਆ, ਦੇਖੋ ਕਿੱਥੇ ਨਿਬੜਿਆ ਜਾ ਕੇ ਤੁਸੀਂ ਵੀਡੀਓ ਦੇ ਵਿੱਚ। ਆ ਜਾਓ ਜੀ ਫਿਰ ਸੌਦਾ ਹੋਈ ਜਾਂਦਾ ਗਾ, ਵੀਡੀਓ ਦੇ ਵਿੱਚ ਤੁਸੀਂ ਸੌਦਾ ਦੇਖੋ ਕੀ ਬਣਦੀ ਆ ਗੱਲਬਾਤ।
ਉਹ ਲਾ ਦੇ, ਮੈਂ ਮੰਡੀ ਤੇ ਗਿਆ, ਮੈਂ ਪਵਨੇ ਫੋਨ ਲਾ ਦਿੰਦਾ। ਕਿਹਨੂੰ ਲੈ ਕੇ ਆਏ ਆ?
ਦੇਖੋ ਬਈ ਸੌਦਾ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ।
ਪਹਿਲਾਂ ਹੀ ਗਿਆ ਉਹਨੂੰ ਆ ਫੜ।
ਮੈਂ ਪਵਨੇ ਦਾ ਫੋਨ ਹੁਣੇ ਲਾ ਦਿੰਦਾ, ਕਿੱਥੇ ਆ ਤੂੰ?
ਬਹੁਤ ਜ਼ਿਆਦਾ ਇਕੱਠ ਆ ਮੰਡੀ ਦੇ ਵਿੱਚ।
ਉਹਨੂੰ ਮੈਂ ਕਹਿ ਕੇ ਆਇਆ, ਮੈਂ ਕਿਹਾ ਮੇਰੇ ਕੋਲ ਆ, ਉਹਨੂੰ ਦੱਸ ਗਿਆ।
ਇਹਦਾ ਲੱਗਣਾ ਬਸ
ਲੈਣੇ ਭਾਈ ਜੀ।
ਸੌਦਾ ਦੇਖੋ ਜੀ ਪਹਿਲਾਂ
ਠੀਕ ਆ, ਠੀਕ ਆ, ਠੀਕ।
ਬਣਾ ਲਈ, ਬਣਾ ਲਈ ਜੀ।
ਕਿਹੜੇ ਦਾ ਹੁੰਦਾ ਸੌਦਾ ਹੋ ਗਿਆ ਕਾਲੇ ਦਾ?
ਭਾਈ ਨਹੀਂ, ਕਿਉਂ ਕਮਲ ਮਾਰਦਾ, ਕਿਉਂ ਕਮਲ ਮਾਰਦਾ? ਮੈਂ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ। ਕਿਉਂ ਐਵੇਂ ਬਸ? ਹਾਂ, ਉਹਨੇ ਪੈਸੇ ਘੱਟ ਲੈ ਜੇ
ਲਓ ਜੀ ਕਾਲੇ ਬੱਕਰੇ ਦਾ।
ਓਏ ਆ ਥੋੜਾ।
ਬੱਚਾ ਚੀਜ਼ ਹੈ ਕਿ 2 ਲੱਖ ਦਾ ਬੱਚਾ ਨਾ ਵੇਚਾਂ, ਇਹ ਵੀ ਗੱਲ ਆ।
ਉਹ ਨਹੀਂ ਉਹ ਬਾਬਾ, ਉਹ ਘਰੇ ਇਹਦਾ ਯਾਰ ਅੱਜ ਕਿਸਮਤ ਆ ਬਾਬਾ।
ਬਾਬਾ ਕੋਈ ਗੱਲ ਨਹੀਂ ਯਾਰ।
ਖੜੀਆਂ ਖੜੀਆਂ ਡੱਗ ਵਧੀਆ ਤੇਰੇ ਡੈਗੀ ਪਈ ਆ।
32,000 ਦਾ ਦੇ ਗਿਆ।
ਇੱਕ ਮਿੰਟ ਬੱਕਰੀ, ਹੈਲੋ, ਇੱਕ ਮਿੰਟ, ਇਹਦੀ ਮਾਂ ਦਾ 2 ਲੱਖ
ਆ ਬਣਾਈ ਕਰਾ ਵੀਡੀਓ ਤਾਂ ਇਹਦੀ। ਕਿਹਦਾ ਇਹ ਵੀ ਬਹੁਤ ਆ।
ਖੜੀਆਂ ਖੜੀਆਂ ਡੈਗੀ ਮਾਰੀ ਗਈ, ਮਾਰੀ ਗਈ।
ਰੁਪਇਆ ਘਰੇ ਲਾ ਕੇ ਆਈ, ਨਹੀਂ ਦਿੱਤੀ ਮੈਂ ਸਨੀ ਗਿੱਲ ਨੇ। ਚਲੋ ਮਰ ਗਈ ਯਾਰ, ਹੁਣ ਬੰਦਾ ਵੀ ਮਰ ਜਾਂਦਾ ਜੀ, ਕਾਹਦੀ ਗੱਲ ਆ?
ਓਏ ਆਹੋ, ਗੱਲ ਕਰਦਾ, ਗੱਲ ਕਰਦਾ ਵੀ ਆਪਾਂ ਇਹ ਨਹੀਂ ਨਫੇ ਨੁਕਸਾਨ
ਅੰਕਲ ਜੀ ਚਲੋ ਛੱਡੋ ਯਾਰ, ਉਹ ਛੱਡੋ।
ਉਹ ਕਹਿੰਦੇ ਹੋਰ
2 ਲੱਖ ਦੀ ਆ।
ਉਹ ਤੂੰ ਬੱਕਰਾ ਲੈਣਾ,
ਲੈ ਲੈ, ਗੱਲ ਕਰ, ਮੂੰਹੋਂ
2
ਉਹ
ਮੰਗ, ਮੈਂ ਕਹਿੰਦਾ ਨਹੀਂ
ਲੱਖ ਦੀ
ਬੱਕਰਾ ਲੈਣਾ।
ਦੇਣੀ ਯਾਰ।
ਐਨ ਕੱਢ ਕੇ ਖੜ ਜਾ।
ਹਾਂ।
ਆਇਆ ਅੰਕਲ, ਇੱਕ ਮਿੰਟ, ਇੱਕ ਮਿੰਟ ਹੀ ਆ ਜਾ, ਫਿਰ ਨਾ ਜਾਈ, ਫੇਰ ਨਾ ਜਾਈ ਫਿਰ।
ਤੇਰੇ
ਤੇ ਇੱਥੇ ਹੀ ਦੱਸ, ਇੱਥੇ ਕੀ ਯਾਰ ਦੱਸੀ ਨਹੀਂ
ਤੇਰਾ ਕੀ ਪਤਾ ਬਾਜੂ ਜਾਦੂ ਮਾਰ ਕੇ ਆਉਣਾ।
ਘਰੇ ਸਮਾਨ ਪਾਇਆ।
ਜਾਦੂ ਮਾਰ ਕੇ
ਖਾਨ ਕਿੰਨੇ ਪੈਸੇ ਮੰਗੇ ਇਹਦੇ ਬਾਈ?
ਇਹਦਾ ਮੰਗਿਆ 50,000 ਰੁਪਏ।
50,000। ਠੀਕ ਹੈ ਜੀ, 50,000 ਰੁਪਏ ਮੰਗਿਆ ਬਾਈ ਬੱਕਰੇ ਦਾ। ਬੱਕਰਾ ਵਧੀਆ, ਕੰਨਾਂ ਕੁੰਨਾਂ ਦਾ ਓਕੇ ਆ।
ਆ ਵੀ ਇਹਦਾ ਭਰਾ ਹੀ ਆ।
ਤਾਂ ਫਿਰ ਵੀ ਬੱਕਰੇ ਦਾ ਸੌਦਾ ਹੋ ਰਿਹਾ, ਬੱਕਰੇ ਦਾ ਸਪੈਸ਼ਲ, ਕੱਲੇ ਬੱਕਰੇ ਦਾ।
ਇਹਦਾ 10।
ਦੇਖੀ ਜਾਊ ਬਾਈ ਮੰਨਦਾ ਕਿ ਨਹੀਂ ਮੰਨਦਾ।
ਆ ਵੀ ਭਰਾ ਹੀ ਆ ਇਹਦਾ।
ਕਿਹੜਾ ਆ ਵੀ ਕਾਲਾ ਹੀ ਭਰਾ ਹੀ ਆ, ਵੀ ਦਾ ਭਰਾ ਬਾਈ ਬੱਕਰਾ ਬਾਈ ਕਹਿੰਦਾ ਆ ਵੀ ਵਧੀਆ ਵੈਰਾਈਟੀ ਆ, ਲੈ ਸਕਦੇ ਹੋ।
ਆਹਾ।
ਹੋਰ ਜੀ ਕੀ ਹਾਲ ਆ?
ਬੱਲੇ ਬੱਲੇ, ਕਿਵੇਂ ਆ?
ਠੀਕ ਹੈ ਜੀ, ਹੋਰ ਵਧੀਆ ਜੀ, ਕਾਇਮ ਹੋ?
ਚਿੰਤਾ ਕਿਵੇਂ? ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਹੁਤ ਵਧੀਆ।
ਜੇ ਹੋ ਜੇ ਤਾਂ
ਚੱਲ ਤੂੰ ਕਰ ਤਾਂ ਸਹੀ ਫਿਰ, ਕਰ ਤਾਂ ਸਹੀ ਖਸਮਾ।
ਲੈ ਜਾਂਦਾ। ਉਹ ਕੱਟ ਦੇ ਫੋਨ ਨਾ।
ਉਹ ਖੜ ਜਾ ਇੱਕ ਮਿੰਟ ਜਰਾ, ਉਹ ਵੀ ਕੰਮ ਦੀ ਗੱਲ ਆ ਸਾਡੀ।
ਉਹ ਆਇਆ ਜੇ ਤੂੰ ਕਹਿਤਾ 30 ਦਾ ਕਹਿਤਾ ਤਾਂ ਕੋਈ ਗੱਲ ਨਹੀਂ।
ਪੁੱਛ ਲਾ। ਪਰ ਇਹੀ ਬਚਿਆ ਮੇਰੇ ਕੋਲ ਨਿਸ਼ਾਨੀ, ਇੱਕ ਉਹਦੀ ਧੀ ਆ।
ਚੱਲ ਕੋਈ ਨਾ, ਉਹ ਆਏ ਥੋੜਾ ਹੁੰਦਾ ਤੇਰੀ ਤੇਰੇ ਘਰੇ ਹੀ ਜਾਣਾ
ਠੀਕ ਹੈ ਜੀ।
ਉਹ ਕਰ ਗੱਲ ਓਏ।
ਮੈਂ।
ਉਹ ਯਾਰ ਦੱਸ, ਕਮਾਲ ਦੀ ਗੱਲ, ਚੀਜ਼ ਦਾ ਮੁੱਲ ਹੁੰਦਾ ਬੰਦੇ ਤੋਂ, ਇਹ ਬੰਦੇ ਕੋਲੇ ਆਈ ਆ, ਪੁੱਛ ਲਾ
ਬੱਕਰਾ ਦੇਖੋ ਬਾਈ,
60,000 ਆ ਮੁੱਲ। ਆਪਾਂ ਨਾ ਵੱਧ ਕਰਿਆ।
ਸੌਦਾ ਤੁਹਾਨੂੰ ਦਿਖਾਵਾਂਗੇ ਜੀ ਬੱਕਰੇ ਦਾ। ਕਰ ਲੈਣੇ ਬਾਈ ਨੂੰ ਗੱਲਬਾਤ।
20 ਕੁ ਦਿਨ ਲਊ। ਉਹਨਾਂ ਨੂੰ ਵਿਚਾਰਿਆਂ ਨੂੰ ਵੀਡੀਓ ਬਣਾ ਲੈਣ ਦੱਸਦੇ ਆ।
ਯਾਰ, ਦੱਸ, ਮੈਂ ਤਾਂ ਕਹਿਤਾ ਬਾਈ।
ਆਹੋ, ਉਹਨਾਂ ਮੈਨੂੰ ਚੁੱਕ ਕੇ ਵਿੱਚ ਵੀ ਮਿਲ ਤਾਂ ਦਿੱਤਾ।
ਹੈਲੋ।
ਲਓ ਬਾਈ, ਹੁਣ ਦੇਖੋ ਸੌਦਾ,
5 ਰੁਪਈਆਂ ਦਾ ਫੜਾ ਜੀ
ਬੀਬੀ ਨੂੰ ਤਾਂ ਬਹੁਤ
ਹੁਣ ਸੌਦਾ ਮਲੂਗਾ।
ਚਾਹੇ 5 ਲੱਖ ਦਾ
ਆਊ। ਉਹ ਬੀਬੀ
ਇਹ ਨਾ ਗੱਲ,
ਛੱਡੋ ਯਾਰ, ਛੱਡੋ
ਨੂੰ ਤਾਂ ਬਹੁਤ ਆਊ।
ਇਹ ਬੰਦਾ ਮੇਰੇ ਕੋਲ ਜਾਂਦਾ ਉਹ ਪੁੱਛ ਲਾ।
ਲਓ ਜੀ, ਹੁਣ ਸੌਦੇ ਤੇ ਆਓ।
ਉਹਦਾ
ਬੀਬੀ ਦੇ
ਕਿਹਦੀ ਗੱਲ ਨਹੀਂ
ਕੋਈ ਚੱਕਰ ਹੀ ਨਾ ਮੰਨ।
ਕਾਲੇ ਸਮਝਾ ਇਹਨੂੰ ਯਾਰ।
ਹਾਂ, ਤੂੰ ਹੀ ਸਮਝਾਉਣਾ ਹੁਣ ਯਾਰ।
ਨਹੀਂ ਸਮਝਾਉਣਾ ਤੇ ਮੈਨੂੰ ਕੀ ਹੈ, ਮੈਂ ਤਾਂ ਵੀ ਚੀਜ਼ ਦਾ ਉਹਦਾ ਮੁੱਲ ਕਰਨਾ ਯਾਰ, ਜਿਹੜੀ ਗੱਲ ਹੈ ਕਿ ਨਹੀਂ ਕਰਦਾ, ਇਹ
ਨਾ ਬੀਬੀ ਨੂੰ ਤਾਂ ਬਹੁਤ ਆਊ। ਬੀਬੀ ਨੂੰ ਤਾਂ ਬਹੁਤ ਆਊ।
ਘਾਟੀ
ਕਾਹਦੀ ਗੱਲ ਹੈ?
ਬੱਕਰਾ ਟੌਪ ਕੁਆਲਿਟੀ ਦਾ ਜੀ, 30,000 ਰੁਪਏ ਲਾਇਆ ਬਾਈਆਂ ਨੇ, 30।
ਮੈਂ ਕਹਿੰਦਾ ਦੁਬਾਰਾ 55,000।
ਹਾਂ ਯਾਰ ਰੱਬਾ, ਬਾਬਾ ਬਾਬਾ ਮਾਨ ਦੇਖ ਲੈ, ਐ ਨਾ ਕਰ।
ਹੋਰ ਦੱਸ ਯਾਰ, ਹੁਣ ਐਵੇਂ ਤੂੰ ਖੱਲ ਖਾਣੋਂ ਹਟਦਾ ਜਦੋਂ ਕਹਿਤੀ ਕਿਹਨਾਂ ਕਹਿਤਾ ਤੈਨੂੰ, ਘਰੇ ਆ ਜੀ, ਘਰੋਂ ਜਿੱਦੇ ਮਰਜ਼ੀ ਲੈ ਆਈ, ਸਮਝੀ ਗੱਲ? ਚੀਜ਼ ਚੀਜ਼ ਦਾ ਮੁੱਲ ਹੁੰਦਾ ਬਾਈ।
ਬੱਕਰਾ ਤੇ ਤੋਂ ਘਰੋਂ ਹੀ ਫੜ ਕੇ ਲਿਆਉਂਗਾ, ਬੇਫਿਕਰ ਹੋ ਜਾ,
ਮੈਂ ਤਾਂ ਨਹੀਂ ਨਹੀਂ
ਫੜ ਤਲਾ,
ਨਾਲੇ ਤੇਰੀ ਪੱਠ ਦੇਖ ਕੇ ਆਵਾਂਗੇ।
ਨਾ ਨਾ
ਫੜ ਤਲਾ ਤਾਇਆ।
ਲੈ ਫੜ ਲੈ ਦੱਸ। ਨਾ ਨਾ, ਮੈਂ ਕਿਹਾ
35,000 ਦਾ ਬੱਕਰਾ ਹੋ ਗਿਆ, ਖੁਸ਼ ਹੋ।
ਲਓ ਜੀ, 35,000,
ਮਸਲਾ ਹੀ ਆ, ਤੂੰ ਗੱਲ ਕਿਹਨਾਂ ਕਹਿਤੀ, ਉਹ ਇਹਨਾਂ ਨੂੰ ਮੂੰਹ ਚੋਂ ਗੱਲ ਕਹਿਤੀ, ਜ਼ਬਾਨ ਨਾਲ ਇਹਨਾਂ ਜ਼ਬਾਨ ਨਾਲ ਕੀ ਕਰਦੇ ਆ? ਹੈਂ,
ਵੀ ਅਸੀਂ ਉਹ ਗੱਲ ਭਕਾਈ ਵਾਲੀ ਨਹੀਂ ਕਰਦੇ।
ਭਕਾਈ ਵਾਲੀ ਗੱਲ ਹੀ ਨਹੀਂ ਕੀਤੀ, ਮੈਂ ਤਾਂ 2000 ਤੋਂ ਆਉਣਾ
ਤੂੰ ਪਹਿਲਾਂ ਕਹਿਤਾ
ਓਏ
ਸਕਦਾ
ਵੀ ਭਕਾਈ ਵਾਲੀ, ਅਸੀਂ ਭਕਾਈ ਵਾਲੀ ਗੱਲ
ਆਹੋ, ਮਾਰੀ ਜਾਂਦਾ ਤੂੰ ਯਾਰ
ਬੱਕਰੀ ਚੀਜ਼
ਨਹੀਂ ਕਰਨੀ, ਅਸੀਂ ਤਾਂ
ਕਾਲੇ।
ਦਾ ਮੁੱਲ ਆ, ਕੋਈ
ਚੱਲ ਬਹਿਰਾ
ਓ ਯਾਰ ਕਰਦੇ
ਮੰਡੀ 'ਚ ਮੁੱਕਰੇਗਾ ਬੱਕਰਾ ਹੋਵੇ
ਲਓ ਨਾ ਸਹੀ ਗੱਲ
ਭਰਾ, ਤੂੰ ਵੀ ਉਹੀ ਗੱਲਾਂ
ਤੇ ਜੋ ਮਰਜ਼ੀ
ਆਹੋ।
ਕਰੀ ਜਾਂਦਾ ਯਾਰ।
ਕਰੀ, ਫ੍ਰੀ ਛੱਡ ਦੂੰ।
ਹਾਂ, ਗੱਲ ਇਹ ਵੀ ਦੇਖ ਲਾ।
ਆਹੋ, ਮਾਰੀ ਜਾਂਦਾ ਤੂੰ ਯਾਰ। ਬਾਬਾ ਇੰਨਾ ਜਿਹੜਾ ਯਾਰ ਰੜਕ ਨਾ ਯਾਰ ਸੌਦੇ ਨੂੰ,
ਬਿਲਕੁਲ ਨਹੀਂ ਯਾਰ, ਬਿਲਕੁਲ।
ਚੱਲ ਮੇਰੀ ਗੱਲ ਸੁਣ।
ਹਾਂ
ਜੇ ਦੇਣਾ ਦੇ ਦੇ ਖੁਸ਼ ਹੋ ਕੇ।
ਇੱਕ ਹੀ ਤੂੰ ਕਹਦੇ ਛੰਡ ਕੇ ਕਹਦੇ ਪੰਚਾਇਤ ਸਾਰਿਆਂ ਨੂੰ,
ਪੱਕਾ ਯਾਰ ਰਾਹ ਦੇ ਦੇ ਤੂੰ
ਹਾਂ
ਹੈਂ,
ਪੱਕਾ ਰਾਹ ਦੇ ਦੇ ਇਹਨਾਂ ਨੂੰ, ਗੱਲ ਖਤਮ।
ਪੱਕਾ ਯਾਰ, ਪੱਕਾ ਯਾਰ।
ਜਾਂ ਤੇਰੇ ਮੂੰਹ ਨੂੰ 1000 ਹੋਰ ਘਟਾ।
ਲੈ, ਇਹ ਕੀ ਗੱਲ ਕਰੀ ਯਾਰ, 1500 ਦੀ ਕਰੀ ਗੱਲ ਆ।
ਨਹੀਂ ਨਹੀਂ, ਉਹ ਖੜਾ ਕਰਕੇ ਉਹਦੇ ਮੂੰਹ ਨੂੰ 1000 ਹੋਰ ਘਟਾ,
ਨਹੀਂ ਨਹੀਂ, ਉਹ ਤਾਂ ਕੋਈ ਨਹੀਂ ਚੱਕਰ।
45, 47 ਹੋ ਗਿਆ, 48 ਹੋ ਗਿਆ।
ਬਸ ਜਿਹੜੀ ਗੱਲ ਹੈ ਕਿ ਨਹੀਂ ਨਾ। 48 ਹਾਂ, 1000 ਪਹਿਲਾਂ ਨੂੰ ਕਹੀ ਮੈਂ ਤੇਰਾ ਮਾਣ 1000 ਦਾ ਖੜਾ ਕਾਲਾ ਕਰਕੇ 1000 ਉਹਦਾ ਮਾਣ, ਸਿੱਧੀ ਗੱਲ।
48,000 ਰੁਪਏ ਹੋ ਗਿਆ। ਠੀਕ ਹੈ ਜੀ।
ਹਾਂ, ਇਹ ਤੋਂ ਘੱਟ ਮੈਂ ਦੇਣਾ ਹੀ ਨਾ ਕਹੀਂ ਬਾਈ।
ਮੈਂ ਇਹਨੂੰ ਐ ਕਹਿਣਾ ਉੱਥੇ ਬਣਨਾ ਦੇਖੋਗੇ ਨਾ ਫਿਰ।
ਹਾਂ, ਇਹਦਾ ਬਾਈ ਯਾਰ ਦੱਸ, ਕਮਾਲ ਦੀ ਗੱਲ ਆ।
13 ਮਹੀਨੇ ਦਾ ਬੱਕਰਾ ਜੀ, 13 ਮਹੀਨਿਆਂ ਦਾ।
ਵੇਚਤਾ 40,000 ਦਾ ਯਾਰ ਅੰਕਲ।
ਨਾ ਨਾ, ਬਿਲਕੁਲ
ਚੱਕ ਓਏ।
ਓ ਨਹੀਂ ਨਹੀਂ,
ਚੱਕੋ ਜੀ,
ਓ ਯਾਰ ਚੱਲ ਤੂੰ ਜਾਣ ਦੇ
ਉਹ ਕਾਲੇ,
40,000 ਰੁਪਏ
ਫਿਰ।
ਉਹ ਕਾਲੇ ਐ ਮਾਰੀ ਜਾਂਦਾ।
ਕਹਿੰਦਾ
ਉਹ
ਤੈਨੂੰ ਗੱਲ ਹੀ ਨਹੀਂ ਕਹੀ
ਬਾਈ।
ਬਸ ਯਾਰ ਜਾਣ ਦੇ
ਯਾਰ।
ਓ ਨਹੀਂ
40,000,
ਅੰਕਲ,
ਨਾ ਨਾ,
ਯਾਰ,
ਹੁਣ ਰੱਖ ਮਾਣ ਯਾਰ,
ਓ ਨਾ ਯਾਰ,
ਓ ਨਹੀਂ ਨਹੀਂ ਕਾਲੇ,
ਹੁਣ ਰੱਖ ਲਾ ਮਾਣ ਇੱਕ ਵਾਰੀ।
40,000,
ਹਾਂ ਲੱਖੇ ਵੀ ਮਾਰੀ ਜਾਂਦਾ।
ਬਿਲਕੁਲ ਨਹੀਂ,
ਲੈ
ਓ ਕੋਈ ਨਹੀਂ
ਤੈਨੂੰ ਗੱਲ ਕਹਿ ਨਹੀਂ
ਲੈ ਯਾਰ, ਦੱਸ ਇੰਨਾ ਥੋੜਾ
ਅੰਕਲ ਯਾਰ,
40,000 ਜੀ,
ਹੁੰਦਾ ਵਾ
ਨਾ
40,000
ਰੱਖ ਲਾ ਮਾਣ ਯਾਰ।
ਨਾ
ਕਹਿੰਦਾ।
ਕਾਲੇ, 1000 2000 ਪਾਇਆ ਕਰ, ਐਵੇਂ 5000 ਰੁਪਇਆ ਪਾਤਾ।
ਯਾਰ, ਐਵੇਂ ਤਾਂ ਧੱਕਾ ਕਰੀ ਜਾਂਦੇ, ਖੱਤ ਵਾਲੀ ਗੱਲ ਆ ਯਾਰ, ਕੋਈ ਹੈ ਕਿ ਨਹੀਂ ਗੱਲ ਹੈ ਕੋਈ ਇਹ?
ਲੈ ਚੱਕ ਯਾਰ, ਦੱਸ ਲੈ, 5000 ਰੁਪਇਆ ਚੱਕ
ਉਦੋਂ ਵੇਚਣਾ ਕਾਲੇ 10 ਬਾਈ ਯਾਰ। 50 ਤੋਂ
ਨਹੀਂ, ਐਵੇਂ ਧੱਕਾ ਨਹੀਂ,
1000
ਘੱਟ ਦੇਣਾ ਹੀ ਨਹੀਂ ਸੀਗਾ।
ਹਾਂ ਧੱਕਾ ਯਾਰ, ਬੱਕਰਾ ਉਹ ਫੜਾਇਆ ਯਾਰ, ਉਹਨੂੰ ਖੜਾ ਦੇ ਕੋਲੇ ਨਾ।
2000 ਰੁਪਇਆ ਯਾਰ, ਖੁਸ਼ ਹੋ ਗਏ ਮੈਂ। ਚੱਲ ਤੇਰੀ ਮਰਜ਼ੀ, ਨਹੀਂ ਤੇਰੀ ਮਰਜ਼ੀ ਹੈ।
ਆਪਾਂ
40,000 ਰੁਪਏ ਲੱਗ ਗਿਆ ਜੀ
ਰੱਖ
ਧੱਕਾ ਨਹੀਂ ਐਵੇਂ ਕਰਨਾ, ਜਿਹੜੀ
ਬੱਕਰੇ ਤੇ।
ਲੈ ਐਵੇਂ ਤੂੰ ਤਾਂ 5000 ਇਕੱਠਾ ਹੀ ਚੱਕ ਕੇ ਐ ਕਰੂੰ ਦੀ ਕਾਲੇ
ਗੱਲ ਆ, ਨਾ ਧੱਕਾ ਕਰ ਮੇਰੇ ਨਾਲ, ਸਿੱਧੀ ਗੱਲ ਹੈ ਕਿ ਨਹੀਂ?
ਠੀਕ ਹੈ ਜੀ।
ਅਸੀਂ ਮਰੀਜ਼ ਬੰਦੇ ਆ, ਸਿੱਧੀ ਗੱਲ ਤੋਂ ਪਹਿਲਾਂ ਹੀ ਕਹਿੰਦਾ ਵੇਚਦੇ ਦੁੱਖੋਂ ਆ।
ਮਰੀਜ਼ ਬੰਦੇ।
ਨਹੀਂ ਨਹੀਂ, ਮੈਂ ਯਾਰ
ਉਹ
ਚੱਲ ਕੋਈ
ਬਾਈ ਬਾਈ
ਬਾਬਾ ਹੁਣ ਖੁਸ਼ ਹੋ ਕੇ ਦੇ ਦੇ। ਚਲੋ ਜੇ ਮੈਂ ਨਹੀਂ, ਮੈਂ
ਨਹੀਂ ਨਹੀਂ,
ਮੈਂ ਪਰੇਸ਼ਾਨ, ਮੇਰੀ ਗੱਲ ਸੁਣ, ਤੂੰ ਆਖਦਾ ਨਹੀਂ ਨਹੀਂ, ਤੂੰ ਮਰੀਜ਼, ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਤੂੰ ਮਰੀਜ਼ ਨਾ ਆਖਦਾ ਮੇਰਾ ਹੋਇਆ ਆਪਰੇਸ਼ਨ, ਮੈਂ ਵੇਚਦਾ ਕਿਉਂ ਆ?
ਇੱਕ ਮਿੰਟ ਤੈਨੂੰ ਕੇਰਾ ਛੱਡਦਾ ਨਾ ਬੱਕਰਾ, ਦੇਖ ਤੈਨੂੰ ਕੇਰਾ ਛੱਡਦਾ ਨਾ ਬੱਕਰਾ, ਮੈਂ ਨਹੀਂ ਤੇਰੇ ਬੱਕਰੇ, ਜਿਹੜਾ ਮਰਜ਼ੀ ਲੈ ਜਾਵੇ। ਹਾਂ ਹਾਂ,
ਇਸੇ ਗੱਲ ਦਾ ਮਾਰਾ ਹੈ।
ਤੇ ਫਿਰ ਖੁਸ਼ ਹੋ ਕੇ ਰੱਸਾ ਫੜਾ ਦੇ ਨਾ ਮੈਨੂੰ।
ਤੇ ਕੋਈ ਗੱਲ ਨਹੀਂ, ਐ ਥੋੜਾ ਹੁਣ ਘਰੋਂ ਐ ਤਾਂ ਮਈਆਂ ਵੀ ਘਰੇ ਖੜੀਆਂ, ਘਰੋਂ ਕੱਢ ਦੂੰਗਾ।
ਮੈਂ ਕੇਰਾ ਰੱਸਾ ਛੱਡਦਾ, ਮੈਂ ਨਹੀਂ ਫੜਨਾ ਬਾਬਾ।
ਨਹੀਂ
ਹਾਂ ਹਾਂ, ਨਾ ਪਾ
ਇੱਕ ਮਿੰਟ ਖੜ ਜਾ। ਲੈ ਤਾਂ ਇੱਕ ਮਿੰਟ ਮੇਰੀ ਸੁਣ ਲੈ, ਕਿੰਨੇ ਕਿੰਨੇ ਦਾ ਪਾਉਣਾ ਰਾਹ ਪਾ, ਪਾ ਦੇ
ਕੀ ਮੈਂ ਤੈਨੂੰ
ਫੜਾ, ਫੜਾ ਇੱਧਰ, ਇੱਧਰ ਫੜਾ,
ਇਹਨੂੰ ਫੜਾ ਦੇ
ਦੱਸਤਾ ਹੋਵੇ ਹੁਣ, ਇੱਕ ਰੰਗ ਦੋ ਰਾਂ,
ਇੱਧਰ ਫੜਾ,
ਇੱਕ ਵਾਰੀ ਦੱਸ ਦੇ, ਇੱਕ ਵਾਰੀ, ਇੱਕ ਵਾਰੀ ਮੈਂ ਦੱਸੂਗਾ, ਇੱਕ ਵਾਰੀ ਦੱਸੂਗਾ ਤੇਰੀ
ਇੱਕ ਤੋਂ ਦੱਸਤਾ ਹੋਵੇ ਮਾਨ 1000 ਇਹਦਾ 1000 ਉਹਦਾ। ਨਹੀਂ ਤਾਂ ਹੁਣ ਨਹੀਂ ਮੈਂ ਕਹਿਣਾ ਬਸ, ਨਹੀਂ ਬਿਲਕੁਲ ਨਹੀਂ, ਛੱਡ ਦੇ ਯਾਰ।
ਆ ਫੜਾ ਦੇ ਬਸ, ਐ ਫੜਾ ਦੇ
ਰੱਸਾ ਦਾ ਫੜ ਲੈ, ਰੱਸਿਆਂ ਦੇ ਜਾਂਦਾ ਕਦੇ ਨਹੀਂ, ਐ ਨਹੀਂ ਹੁੰਦਾ।
ਨਾ, ਫੜਾ, ਖੁਸ਼ ਹੋ ਕੇ ਫੜਾ ਰੱਸਾ।
ਕਰਦੇ ਆ ਬਾਈ, ਕੁਛ ਨਹੀਂ ਹੁੰਦਾ ਯਾਰ, ਭੈਣ ਚ ਵੇਖੀ ਜਾਊਗੀ,
ਰੁਪਈਆ 48,000 ਲੈਣਾ,
ਜਾ ਵੇਖੀ ਜਾਊ ਤਾਂ ਵੇਖੀ
ਵੇਖੀ
ਪੈਸਾ ਵੀ ਘੱਟ ਨਹੀਂ
ਜਾਊ।
ਜਾਊਗੀ।
ਲੈਣਾ,
ਕਰ ਕਰ ਫਿਰ, ਕਰ
ਕਰਦੇ ਆ ਕਾਲੇ,
ਪੈਸਾ ਵੀ ਘੱਟ
ਕੀ ਕਰਨਾ, ਕਰ
ਨਹੀਂ ਨਹੀਂ,
ਲੈਣਾਗਾ,
ਕਾਲੇ ਕਰਦੇ ਆ।
ਚੱਲ
ਕਰ ਫਿਰ।
ਓ ਅੰਕਲ
ਪੈਸਾ ਨਹੀਂ ਘੱਟ ਲੈਣਾ,
ਲੈ ਹੁਣ ਤੂੰ ਵੀ ਕੱਟ
ਯਾਰ, ਇੱਕ ਤਾਂ ਪਾਸੇ ਤੂੰ ਨਾ ਬਾਈ, ਮੇਰੀ ਸੁਣ ਲੈ ਗੱਲ, ਜਦੋਂ ਉਵੇਂ ਲਿਆਉਣਾ ਤਾਂ ਹੌਲੀ ਹੌਲੀ ਆਵਾਂਗੇ, ਨਹੀਂ ਤਾਂ ਸਿੱਧੇ ਹੀ ਆ ਜਾਂਦੇ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਲੈ, ਆ ਜਾ ਨਾ ਆਏ,
ਇਹ ਬਾਣਾ
ਸਿੱਧਾ ਹੀ ਆ ਜਾ, ਤੂੰ ਰਹਿਣ ਦੇ
ਤੂੰ ਕਹਿ ਤਾ
ਦਾ ਗਿੱਟੀਆਂ
ਹੌਲੀ ਹੌਲੀ।
ਹਾਂ
ਗਿਣੀ ਨਾ,
ਹਾਂ
1000 ਰੁਪਈਆ ਮਾਣ ਉਹਦਾ ਕਰਦਾ ਯਾਰ।
ਗਿੱਟੀਆਂ ਗਿਣੀ ਨਾ ਤੂੰ ਆਪਾਂ ਨੂੰ
ਸੌਦਾ ਦੇਖੋ ਬਾਈ, ਸੌਦਾ ਅੜਿਆ ਪਿਆ ਗਾ ਤੇ
ਆ ਲੈ ਯਾਰ, ਹੁਣ ਖੁਸ਼ ਹੋ ਕੇ ਦੇਈਂ।
ਦੱਸ ਦੇ
ਬੱਕਰੇ ਦਾ
ਇੱਕੇ ਲਫ਼ਜ਼ ਚ
ਖੁਸ਼ ਹੋ ਕੇ ਇੱਕ ਹੀ ਗੱਲ ਆ।
ਤੇ
ਮਕਾਉਣਾ, ਇੱਕੇ ਲਫ਼ਜ਼ ਚ।
ਮਕਾ ਨਾ ਮਕਾ, ਦੱਸ ਦੇ।
48,000 ਰੁਪਏ ਤੇ ਆ ਗਿਆ ਤੇ
ਓ ਯਾਰ ਮੇਰੀ ਤਾਂ ਸੁਣ ਲੈ ਗੱਲ ਭਰਾਵਾ,
ਬੋਲ ਬੋਲ ਜਰਾ, ਤੇਰੇ ਪੂਰੇ ਬੰਨੇ ਹੱਥ, ਮੈਂ ਇੰਨਾ ਨਹੀਂ ਮਿੱਠਾ ਜਿਆਦਾ ਭੋਰਾ ਖਾ
40,000 ਰੁਪਏ ਲੱਗ ਗਿਆ ਜੀ ਬੱਕਰੇ ਤੇ।
ਉਹ ਖਾਣੇ ਦਾ ਬਿਮਾਰ ਆ।
ਖੂ ਕੇ ਆਉਂਦੇ ਭੈਣ, ਸਿੱਧੀ ਗੱਲ ਆ।
ਮੁੱਲਾਂਪੁਰ ਦੀ ਮੰਡੀ ਆ, ਪੈਸਿਆਂ
ਕੌਣ ਖਾ ਕੇ ਕੁਛ ਵੀ ਨਹੀਂ ਖਾਂਦਾ, ਅਸੀਂ
ਅਸੀਂ ਆਉਂਦੇ ਖਾ ਖੂ ਕੇ ਭੈਣ
ਦੀ ਗਿਣਤੀ ਸ਼ੁਰੂ ਆ।
ਖਾਣੇ ਮੈਨੂੰ ਖਵਾ ਦੀ ਲੈ ਫੜ ਤਲਾ।
ਲੈ ਦੱਸ ਉਹ ਨਹੀਂ ਯਾਰ,
ਪੈਸੇ ਲੈ ਗਿਣ।
ਫੜ ਲੈ ਫਿਰ, ਫੜ।
ਦੱਸ ਦੇ ਲੈ।
ਪੰਚਾਇਤ ਦੀ ਸਾਰੀ।
ਦੱਸ ਦੇ, ਮੂੰਹ ਤੋਂ ਬੋਲ ਪਾ।
ਮੈਨੂੰ ਮੋੜ ਦੇ ਤੂੰ।
ਦੱਸ ਦੇ।
ਲੈ ਜਾ ਬਸ।
ਨਹੀਂ ਨਹੀਂ, ਆਏਂ ਕਿਵੇਂ ਲੈ ਜਾ ਯਾਰ, ਆਏਂ ਨਹੀਂ।
ਨਾਲੇ ਰੱਸੀ ਹੱਥੀ।
ਤੂੰ ਦੱਸ ਕਿਹੜੀ ਗੱਲ ਹੈ ਕਿ ਨਹੀਂ?
ਦੱਸ।
ਮੂੰਹ ਤੋਂ ਨਹੀਂ ਬੋਲਦਾ।
ਦੱਸ ਦਿੰਦਾ, ਮੈਥੋਂ ਲੈ ਲਈ।
ਦੱਸ, ਦੱਸ।
ਬਸ ਦੱਸ ਦਿੰਦਾ ਮੈਂ, ਫੜ ਤੁਸੀਂ।
ਬੋਲ ਤੂੰ।
ਛੱਡ ਦੇ ਬੱਕਰਾ, ਛੱਡ ਦੇ।
ਯਾਰ ਬੱਕਰਾ ਛੱਡਿਆ, ਬੱਕਰਾ ਹੁਣ ਮੇਰੇ ਕੋਲ
ਆ ਲੈ ਮੇਰੇ ਹੱਥ 'ਚ, ਲੈ ਫੜ।
ਨਹੀਂ, ਤੂੰ ਮੂੰਹੋਂ ਬੋਲ ਜਿਹੜਾ, ਕਿਹੜੀ ਗੱਲ ਐ, ਮੈਂ ਨੋਟ ਨਾ ਪਾੜ।
ਖੁਸ਼ ਹੋ ਕੇ, ਖੁਸ਼ ਹੋ ਕੇ ਬਾਬਾ ਦੀ, ਖੁਸ਼।
ਨਹੀਂ ਯਾਰ, ਖੁਸ਼ ਹੋ ਕੇ।
ਆਪ ਹੀ ਫੜਾ ਦੇ ਨਾ।
ਦੇਣੇ ਵੀ ਇਹਨਾਂ ਨੂੰ ਪੈਸੇ।
ਹਾਂ, ਖੁਸ਼ ਹੋ ਗਏ
ਸਾਡਾ ਇਕੱਲੇ ਘਰ ਜਾਣੇ, ਉਹ ਜਿਹੜੇ ਉਹ ਦੇਣੇ
ਦੱਸ ਯਾਰ, ਤੂੰ ਮੂੰਹ ਤੋਂ।
ਹੋ ਗਿਆ।
ਕਿੰਨੇ ਦਾ?
ਹੋ ਗਿਆ ਯਾਰ, ਮੇਰੀ ਸ਼ਕਲ ਹੀ ਵੇਖ ਲੈ, ਮੇਰੀ ਜਮਾ ਨਹੀਂ ਹੁਣ ਕਰਦਾ।
ਮੈਂ ਨਹੀਂ ਮੂੰਹ ਚੋਂ ਪਿਆ।
45,000 ਦਾ ਬੱਕਰਾ ਹੋ ਗਿਆ ਮਾਰੀ ਹੁਣ ਤੂੰ ਜਾਣ ਦੇ ਯਾਰ ਹੁਣ।
ਬਿਲਕੁਲ। ਨਹੀਂ ਯਾਰ, ਧੱਕੇ ਨਾਲ ਧੱਕਾ ਤੂੰ ਕਰਦਾ ਯਾਰ, ਇੱਕ ਲੱਖ ਵਾਲੀ ਗੱਲ ਆ। ਬਿਲਕੁਲ ਨਹੀਂ, ਮੈਂ ਨਹੀਂ ਵੇਚਣਾ, ਵੇਚਣੇ ਨਹੀਂ ਯਾਰ ਮੈਂ।
ਕਿੰਨੇ ਦਾ ਕਰਤਾ?
ਨਹੀਂ ਯਾਰ, ਨਹੀਂ ਯਾਰ।
3000 ਦਾ
ਫਰਕ ਯਾਰ, ਤੈਨੂੰ ਇੱਕ ਵਾਰ ਗੱਲ ਕਰੀ।
3000 ਦਾ ਰਹਿ ਗਿਆ ਯਾਰ।
ਨਹੀਂ ਯਾਰ, ਮੈਂ ਨਹੀਂ ਮੈਂ ਨਹੀਂ ਵੇਚਣਾ ਯਾਰ।
ਛੱਡ ਦੇ।
ਇੱਕ ਗੱਲ ਸੁਣ ਲੈ ਫਿਰ, ਘੰਟਾ ਹੋ ਗਿਆ ਮੱਥਾ ਮਾਰ।
ਨਹੀਂ ਵੇਚਣਾ ਯਾਰ।
ਮੇਰੀ ਗੱਲ ਇੱਕ ਮਿੰਟ।
ਖੁਸ਼ ਹੋ ਕੇ ਲੈ ਲੈ ਬੱਕਰਾ, ਖੁਸ਼ ਹੋ ਕੇ ਫੜਾ ਦੇ।
ਮੈਂ ਨਹੀਂ ਵੇਚਣਾ।
ਖੜ ਜਾ।
ਕੋਈ ਨਾ, ਮੈਂ ਬੱਕਰਾ ਮੈਂ ਡੱਬੀ ਚ ਪਾਇਆ ਗਾ।
ਖੁਸ਼ੀ ਹੋ ਕੇ।
ਮੇਰੀ ਤਾਂ ਸੁਣ, ਮੇਰੀ ਤਾਂ ਸੁਣ।
ਭਾਈ।
ਲਓ ਜੀ, ਬੱਕਰਾ ਦੇਖੋ।
ਖੜ ਜਾ ਯਾਰ, ਖੜ ਜਾ। ਨਹੀਂ ਨਹੀਂ, ਕਦੇ।
ਬੱਕਰਾ ਨਹੀਂ ਮਾੜਾ ਹੈਗਾ, 13 ਮਹੀਨੇ ਦਾ ਬੱਕਰਾ ਜੀ।
ਹੁਣ ਮੰਨੇਗਾ ਕੋਈ ਨਹੀਂ ਮੰਨਦਾ।
ਮੈਂ ਨਹੀਂ ਵੇਚਣਾ।
ਮੁੱਲਾਂਪੁਰ ਮੰਡੀ ਹੈ।
ਬਿਲਕੁਲ।
ਫੜ ਤੇ ਲੈ।
ਫੜ ਲੈ।
ਹੈਲੋ।
JATT LIFE 76 ਫਾਰਮਰ
ਫੜਾ ਦੇ ਪੈਸੇ। ਫੜਾ ਦੇ ਪੈਸੇ, 5000 ਰੁਪਏ ਸਾਈ ਛੱਡ ਦੇ।
ਨਹੀਂ, ਖੜ ਤਾਂ ਜਾ ਯਾਰ।
ਫੜਾ ਦੇ, ਉਹ ਤੂੰ ਫੜਾ ਦੇ, ਕੁਛ ਨਹੀਂ ਹੁੰਦਾ, ਰੋਣਾ ਨਹੀਂ ਹੈਗਾ। ਰੱਖ ਲੈ, ਜਿਵੇਂ ਤੂੰ ਕਹਿੰਦਾ ਉਵੇਂ ਹੀ, ਜਿਵੇਂ ਤੂੰ ਕਹਿੰਦਾ ਉਵੇਂ ਹੀ।
ਨਹੀਂ, ਮੂੰਹ ਚੋਂ, ਮੂੰਹ ਚੋਂ ਕਹਿ, ਮੂੰਹ ਚੋਂ।
ਓ ਯਾਰ, ਹੋਰ 48 ਦਾ ਹੋ ਗਿਆ।
48 ਦਾ।
ਲਓ ਜੀ, 48,000 ਦਾ ਖਾਣ ਨੇ ਲਿਆ।
ਮੈਂ ਪੈਸੇ ਉਹ ਗੱਲ ਕਰਨਾ ਖੜਾ।
ਉਹ ਸੌਂਤਰ ਤੇਰੇ ਘਰੋਂ ਲਿਆਊਂ, 5000 ਸਾਈ ਆ ਗਈ ਆ, ਸੋਮਵਾਰ ਨੂੰ ਤੇਰੇ ਕੋਲ ਘਰੇ ਆਉਂਗਾ।
ਬਸ ਠੀਕ ਆ, ਰਹਿਣ ਦੇ, ਖੜਾ ਦੇ।
ਉਹ ਵੀਡੀਓ ਤਾਂ ਬਣਾ ਲੈ।
ਬਣਾ ਲੈ ਵੀਡੀਓ ਲੈ।
ਓ ਜਾ ਯਾਰ।
ਉਹ ਯਾਰ ਜਾ।
ਖੁਸ਼ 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 ਆ। ਉਹ ਤੂੰ ਛੋੜ ਕਰਦੀ ਤੈਨੂੰ ਆਪਦੇ ਘਰੋਂ।
ਉਹ ਯਾਰ ਛੋੜ ਕਰਾਂਗੇ, ਇਹ ਗੱਲ
ਚਾਹ ਪਾਣੀ ਪਿਆਵਾਂ ਨਾਲ।
ਆਪਣਾ ਕਿਹੜਾ ਪਿੰਡ ਹੈ ਜੀ?
ਮਾਲ ਵੀ ਖਵਾਵਾਂਗੇ ਭੋਰਾ, ਕਿਹੜੀ ਗੱਲ ਕਰਦਾ ਤੂੰ?
ਕਿੰਨੇ ਪੰਜ ਦੇ।
ਆਪਣੇ ਦੰਦ ਦੂੰਦ ਦੇਖ ਲੈ
ਠੀਕ ਹੈ, ਕਾਉਂਕੇ ਕਲਾਂ ਵੀ ਪਿੰਡ ਆ ਬਾਈ ਦਾ। ਠੀਕ ਹੈ ਜੀ, ਆਪਾਂ ਨੂੰ ਬਹੁਤ ਵਾਰੀ ਮਿਲਿਆ ਬਾਈ।
ਕੁਆਲਿਟੀ ਤੇ ਲਾਉਣੇ ਆ ਪੈਸੇ, ਵੇਖ ਇੱਧਰ।
ਠੀਕ ਆ ਬਾਈ ਜੀ, ਬੱਕਰਾ ਬਹੁਤ ਸੋਹਣਾ ਵੀਰੇ ਯਾਰ।
ਉਹ ਬਾਈ ਯਾਰ, ਕਮਾਲ ਦੀ ਗੱਲ ਆ, ਸਾਡਾ
ਸਿੰਗਾ ਸੁੰਗਾ ਦਾ ਪੂਰਾ ਓਕੇ ਬਾਈ, ਹੈ ਨਾ?
ਬਾਬਾ ਇਹਨੂੰ ਉੱਤੇ ਚਾੜ੍ਹ ਦੀ ਚੰਗਾ।
ਸਿੰਘ ਦੇਖ ਤੂੰ।
ਕੋਈ ਨਾ ਯਾਰ, ਤਾਂ ਹੱਦ ਵਾਲੀ ਗੱਲ ਆ।
ਉਹ ਬੇਫਿਕਰ।
ਇਹ ਜ਼ਬਾਨ ਆ, ਤੁਹਾਡੇ ਵਾਂਗੂ ਗੱਲਾਂ ਨਹੀਂ ਕਰਦਾ ਮੈਂ।
ਦੇਖ ਸਕਦੇ ਹੋ ਜੀ, ਬੱਕਰਾ ਦੇਖੋ ਬਾਈ।
ਆ ਜ਼ਬਾਨ ਆ ਜਿਹੜੀ ਤੁਹਾਡੇ ਤੁਹਾਨੂੰ ਕਹੇ।
48,000 ਰੁਪਏ ਦਾ ਬੱਕਰਾ ਹੋ ਗਿਆ ਜੀ, 48,000 ਦਾ। ਦੇਖੋ ਜੀ, 48,000 ਦਾ ਬੱਕਰਾ ਮੁੱਲਾਂਪੁਰ ਦੀ ਮੰਡੀ ਤੇ ਵਿਕ ਗਿਆ ਜੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਨਾਂ ਨੂੰ ਸ਼ੇਅਰ ਕਰ ਦਿਓ ਬਈ ਦੱਬ ਕੇ। ਦੇਖੋ ਬਾਈ ਜੀ। ਹਾਂਜੀ ਬਾਈ ਜੀ, ਤੁਹਾਨੂੰ ਕਾਲੇ ਜੈਡ ਬਲੈਕ ਬੱਕਰੇ ਦਾ ਸੌਦਾ ਕਿਵੇਂ ਲੱਗਿਆ? ਉਮਰ 13 ਮਹੀਨੇ ਸੀ, ਬੱਕਰਾ ਬਹੁਤ ਵਧੀਆ ਵਿਕ ਗਿਆ ਜੀ। 48,000 ਦਾ ਬੱਕਰਾ ਵਿਕ ਗਿਆ, 50,000 ਰੁਪਏ ਮੰਗਿਆ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।